ਦਿਲਪ੍ਰੀਤ ਸਾਡੇ ਕੋਲ ਡੀਐਸਪੀ ਹੈੱਡਕੁਆਟਰ ਦੇ ਅਹੁਦੇ ਦੇ ਉੱਪਰ ਮਲੇਰਕੋਟਲਾ ਵਿੱਚ ਤੈਨਾਤ ਸੀਗਾ। ਥੋੜੇ ਦਿਨ ਪਹਿਲਾਂ ਹੀ, ਮੇਰੇ ਖਿਆਲ ਤਕਰੀਬਨ 15 ਕੁ ਦਿਨ ਪਹਿਲਾਂ ਲੁਧਿਆਣੇ ਤੋਂ ਬਦਲ ਕੇ ਇੱਥੇ ਆਇਆ ਸੀ, ਜਿਹੜੀ ਲਾਸਟ ਇਲੈਕਸ਼ਨ ਰਿਲੇਟਡ ਰੀਸ਼ਫਲ ਹੋਈ ਹੈਗੀ ਹੈ। ਇਹਨਾਂ ਦੀ ਪਿਛਲੇ 4 ਦਿਨਾਂ ਤੋਂ ਡਿਊਟੀ ਜਿਹੜੀ ਖਨੌਰੀ ਬਾਰਡਰ ਦੇ ਉੱਪਰ ਲੱਗੀ ਹੋਈ ਸੀਗੀ, ਜਿਹੜੀ additional deployment law and order ਦੀ ਜਿਹੜੀ ਸਾਡੀ ਚੱਲ ਰਹੀ ਹੈਗੀ, ਉਹਦੇ ਵਿੱਚ ਨਾਈਟ ਸ਼ਿਫਟ ਦੇ ਵਿੱਚ ਇਹਨਾਂ ਦੀ ਡਿਊਟੀ ਸੀ। ਰੋਜ਼ ਇਹ ਲੁਧਿਆਣੇ ਤੋਂ ਅਪ ਡਾਊਨ ਕਰ ਰਹੇ ਸੀਗੇ, ਰਾਤ ਨੂੰ ਡਿਊਟੀ ਲਈ ਜਾਂਦੇ ਸੀ, ਸਵੇਰੇ ਵਾਪਸ ਲੁਧਿਆਣੇ ਆ ਜਾਂਦੇ ਸੀ। ਦਿਲਪ੍ਰੀਤ ਬਾਰੇ ਮੈਂ ਦੱਸਣਾ ਚਾਹੁੰਦਾ ਵੀ ਇਹ ਸਪੋਰਟਸਮੈਨ ਸੀਗਾ, ਸਵਿਮਿੰਗ ਦਾ ਇਹ ਬੜਾ ਤਕੜਾ ਪਲੇਅਰ ਸੀਗਾ ਔਰ ਇਹਨੂੰ ਸ਼ੌਕ ਸੀਗਾ ਬਾਡੀ ਫਿਟਨੈਸ ਲਈ, ਇਹ ਜਿਮ ਜਾਂਦਾ ਹੁੰਦਾ ਸੀ ਆਪਣੀ ਫਿਟਨੈਸ ਦੇ ਲਈ। ਤੇ ਕੱਲ ਸ਼ਾਮੀ ਜਦੋਂ ਇਹ 4 ਵਜੇ ਜਿਮ 'ਚ ਵਿੱਚ ਗਿਆ ਤੇ ਉੱਥੇ ਇੱਕਦਮ ਇਹਨੂੰ ਜਿਹੜੀ ਸਡਨ ਉਹਦੀ ਪ੍ਰੋਬਲਮ, ਚੈਸਟ ਜਿਹੜੀ ਪੇਨ ਆਈ ਇਹਨੂੰ ਔਰ ਉਹਦੇ ਵਿੱਚ ਇਹ ਉੱਥੇ ਗਿਰ ਗਿਆ, ਕਾਰਡੀਅਕ ਅਰੈਸਟ ਹੋ ਗਈ। ਇਹਨੂੰ ਜਦੋਂ ਹਸਪੀਟਲ ਡੀਐਮਸੀ ਲੈ ਕੇ ਗਏ ਤੇ ਉੱਥੇ ਉਹਨਾਂ ਨੇ ਇਹਨੂੰ ਡੈੱਡ ਡਿਕਲੇਅਰ ਕਰ ਦਿੱਤਾ। ਔਰ ਬੜੇ ਅਫਸੋਸ ਨਾਲ ਮੈਨੂੰ ਕਹਿਣਾ ਪੈ ਰਿਹਾ ਵੀ ਇੱਕ ਜਾਂਬਾਜ਼ ਸਾਡਾ ਸਾਥੀ ਜਿਹੜਾ ਉਹ ਸਾਡੇ ਦੇ ਵਿੱਚ ਨਹੀਂ ਰਿਹਾ। ਇਹਨਾਂ ਦੇ ਪਿੱਛੇ ਇਹਨਾਂ ਦੀ ਵਾਈਫ ਹੈਗੀ ਹੈ, ਇਹਨਾਂ ਦੀ ਛੋਟੀ ਜਿਹੀ ਇੱਕ 2.5 ਸਾਲਾਂ ਦੀ ਬੱਚੀ ਹੈ ਔਰ ਉਹਦਾ ਵੀ ਹਾਰਟ ਦੇ ਵਿੱਚ ਇੱਕ ਪ੍ਰੋਬਲਮ ਸੀ, ਛੋਟੀ ਬੱਚੀ ਦੇ ਸ਼ੇਕ ਸੀਗਾ, ਜਿਹਦੀ ਇਹਨਾਂ ਨੇ ਹੁਣੇ ਰੀਸੈਂਟਲੀ ਦਿੱਲੀ ਤੋਂ ਉਹਦੀ ਟ੍ਰੀਟਮੈਂਟ ਕਰਵਾਈ ਸੀਗੀ। ਸੋ ਇੱਕ ਜਾਂਬਾਜ਼ ਪੁਲਿਸ ਆਫੀਸਰ ਸਾਡਾ ਸਾਥੀ ਸਾਡੇ 'ਚ ਨਹੀਂ ਰਿਹਾ, ਪਰ ਮੈਂ ਉਹਨਾਂ ਦੀ ਫੈਮਿਲੀ ਨੂੰ, ਉਹਨਾਂ ਦੇ ਪਰਿਵਾਰ ਨੂੰ ਇਹ ਕਹਿਣਾ ਚਾਹੁੰਦਾ, ਡੀਜੀਪੀ ਪੰਜਾਬ ਜੀ ਵੱਲੋਂ ਅਸੀਂ ਸਾਰੀ ਪੁਲਿਸ ਫੋਰਸ ਆਪਣੇ ਸਾਥੀ ਦੇ ਨਾਲ ਖੜੇ ਹਾਂ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਉਹਦੇ ਨਾਲ ਰਵਾਂਗੇ। ਦੀ ਫੈਮਿਲੀ ਸਾਰੀ ਅਬਰੋਡ ਹੈਗੀ, ਬਾਹਰ ਹੈਗੀ ਆ। ਅਸੀਂ ਉਹਨਾਂ ਨਾਲ ਕੰਟੈਕਟ ਕੀਤਾ ਹੈਗਾ। ਇਹਨਾਂ ਦੇ ਪੇਰੈਂਟਸ, ਇਹਨਾਂ ਦੇ ਬਾਕੀ ਰਿਲੇਟਿਵਸ ਬਾਹਰੋਂ ਆ ਰਹੇ ਹੈਗੇ, ਇਸ ਕਰਕੇ ਉਹਨਾਂ ਦੀ ਵੇਟ ਹੋ ਰਹੀ ਹੈ। ਜਦੋਂ ਆ ਜਾਣਗੇ ਉਦੋਂ ਸੰਸਕਾਰ ਪਹਿਲਾਂ ਦੱਸ ਦਿੱਤਾ।